ਸਿੱਖਾਂ ਦਾ ਮਨ ਨੀਵਾਂ। ਧਰਮ ਦੀ ਕਮਾਈ ਲਈ ਮਨ ਨੀਵਾਂ ਹੋਣਾ ਲਾਜ਼ਮੀ ਸ਼ਰਤ ਹੈ, ਨਹੀਂ ਤਾਂ ਅਧਰਮ ਦੀਆਂ ਸੁਰਾਂ ਉੱਚੀਆਂ ਹੋਣਗੀਆਂ। ਗੁਰਬਾਣੀ ਅਨੁਸਾਰ ਮਨ ਜੋਤ ਸਰੂਪ ਹੈ। ਇਹ ਜਦੋਂ ਹਉਮੈ ਦੇ ਰਸਤੇ ਪੈਂਦਾ ਹੈ ਤਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕ ਮਾਇਆਵੀ ਬਿਰਤੀਆਂ ਇਸ ਦੇ ਦੁਆਲੇ ਘੇਰਾ ਪਾ ਲੈਂਦੀਆਂ ਹਨ। ਇਹਨਾਂ ਵਿਕਾਰਾਂ ਦੀ ਦਲਦਲ ਵਿੱਚੋਂ ਕੱਢਣ ਲਈ ਗੁਰਮਤਿ ਨੇ ਗੁਰਮੁਖਤਾ ਵਾਲੇ ਮਾਰਗ ਦਾ ਵਿਸਥਾਰ ਦਰਸਾਇਆ ਹੈ। ਅੰਧਕਾਰਮਈ ਅਵਸਥਾ ਵਿੱਚ ਮਨ ਨੂੰ ਰੱਬੀ ਸੱਚ ਦਾ ਬੋਧ ਨਹੀਂ ਹੁੰਦਾ। ਪ੍ਰਕਾਸ਼ਮਈ ਮਨ ਗਿਆਨ ਅੰਜਨ ਕਾਰਨ ਰੱਬੀ ਸੱਚ ਨਾਲ ਜੁੜਦਾ ਹੈ। ਉਸ ਦੇ ਹਿਰਦੇ ਵਿੱਚ ਮਹਾ ਚਾਨਣ ਦਾ ਪਸਾਰਾ ਹੁੰਦਾ ਹੈ। ਮਨ ਸ਼ਬਦ ਦੀ ਟਕਸਾਲ ਵਿੱਚ ਘੜਿਆ ਜਾਂਦਾ ਹੈ। ਉਹ ਗੁਰ ਸ਼ਬਦ ਦੀ ਕਮਾਈ ਨਾਲ ਆਪਣੇ ਮਨ ਨੂੰ ਜਿੱਤ ਲੈਂਦਾ ਹੈ। ਮਨ ਭੋਗੀ ਤੋਂ ਜੋਗੀ ਬਣਦਾ ਹੈ। ਭਾਈ ਲਹਿਣਾ ਜੀ ਨੇ ਮਨ ਨੀਵਾਂ ਕਰਕੇ ਮਨ ਜਿੱਤਣ ਦੀ ਸਾਧਨਾ ਕੀਤੀ। ਨਾਨਕ ਨੇ ਸਤਿਗੁਰੂ ਥਾਪ ਕੇ ਨਿਰਮਲ ਪੰਥ ਦੀ ਅਗਵਾਈ ਝੋਲੀ 'ਚ ਪਾਈ। ਹੋਰ ਅੱਠ ਰੂਹਾਂ ਮਨ ਨੀਵਾਂ ਕਰਕੇ ਸਤਿਗੁਰੂ ਬਣੀਆਂ। ਪ੍ਰਭੂ ਮਿਲਣ ਦੀ ਜੁਗਤ ਸਦਾ ਸਾਡੇ ਚੇਤੇ ਵਿੱਚ ਰਹੇ। ਇਸੇ ਲਈ ਸਿੱਖਾਂ ਦੇ ਮਨ ਨੀਵੇਂ ਦੀ ਅਰਦਾਸ ਨਿਤ ਕੀਤੀ ਜਾਂਦੀ ਹੈ।